ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜ਼ਿੰਦਗੀ ਇੱਕ ਖੇਲ ਹੈ, ਤਮਾਸ਼ਾ ਹੈ। ਜਨਮ ਵੀ ਖੇਲ, ਮਰਨ ਵੀ ਖੇਲ, ਨਫਾ ਵੀ ਖੇਲ, ਨੁਕਸਾਨ ਵੀ ਖੇਲ, ਜਵਾਨੀ ਵੀ ਖੇਲ ਅਤੇ ਬੁਢੇਪਾ ਵੀ ਖੇਲ। ਜਿਸ ਨੇ ਐਸਾ ਸਮਝਿਆ, ਐਸਾ ਜਾਣਿਆ ਅਤੇ ਐਸਾ ਹੀ ਜੀਵਿਆ, ਉਸ ਨੂੰ ਕਿਹਾ ਗਿਆ ਹੈ ਲੀਲਾ ਪੁਰਸ਼ੋਤਮ ਸ਼੍ਰੀ ਕ੍ਰਿਸ਼ਨ। ਅਤੇ ਜੋ ਸਾਰੀ ਜ਼ਿੰਦਗੀ ਮਰਿਆਦਾ ਵਿੱਚ ਭਿੱਜੀ ਹੋਈ ਦੇਖੀ ਤਾਂ ਜਗਤ ਦੇ ਮੂੰਹੋਂ ਨਿਕਲਿਆ ਮਰਿਆਦਾ ਪੁਰਸ਼ੋਤਮ ਰਾਮ। ਪਰ ਜਿਸ ਨੇ ਮਹਿਸੂਸ ਕੀਤਾ ਅਤੇ ਜੋ ਸਮਸਤ ਜਗਤ ਦੀ ਪੀੜਾ ਨਾਲ ਭਰ ਗਿਆ ਅਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਕਿ ਜਗਤ ਮਿਥਿਆ ਹੈ, ਜਗਤ ਤਾਂ ਵਗਦੇ ਹੋਏ ਹੰਝੂ ਹਨ, ਜਗਤ ਇੱਕ ਵੇਦਨਾ ਹੈ, ਜਗਤ ਇੱਕ ਦੁੱਖ ਹੈ, ਇੱਕ ਰੋਗ ਹੈ। ਅਤੇ ਉਸ ਰੋਗ ਦਾ ਸਮਾਧਾਨ ਲੈ ਕੇ, ਉਸ ਰੋਗ ਦੀ ਔਸ਼ਧੀ ਲੈ ਕੇ ਜਿਸ ਨੇ ਦੇਸ਼ ਦੇ ਸ਼ਹਿਰਾਂ ਦਾ ਰਟਨ ਕੀਤਾ ਅਤੇ ਰੋਗੀਆਂ ਨੂੰ ਸਵਸਥ ਕਰਦਾ ਗਿਆ, ਫਿਰ ਤਾਂ ਸਮਸਤ ਦੁਨੀਆ ਦੀ ਜ਼ਬਾਨ ਤੋਂ ਇਹ ਸ਼ਬਦ ਬੁਲੰਦ ਆਵਾਜ਼ ਵਿੱਚ ਨਿਕਲੇ, ਬਾਬਾ ਵੈਦ ਰੋਗੀਆਂ ਦਾ, ਬਾਬਾ ਵੈਦ ਰੋਗੀਆਂ ਦਾ। ਇਹ ਤਾਂ ਐਸਾ ਬਾਬਾ ਆਇਆ ਹੈ ਜੋ ਰੋਗੀਆਂ ਲਈ ਵੈਦ ਹੈ, ਇਸ ਦੇ ਕੋਲ ਔਸ਼ਧੀ ਹੈ। ਰੂਹੇ ਜ਼ਮੀਨ ਉੱਤੇ ਇਹ ਪਹਿਲਾ ਅਵਤਾਰੀ ਪੁਰਸ਼ ਆਇਆ ਹੈ ਜਿਸ ਨੇ ਮਨੁੱਖਤਾ ਦੇ ਸਾਹਮਣੇ ਉੱਚੀ ਆਵਾਜ਼ ਵਿੱਚ ਕਿਹਾ ਕਿ ਜਨਮ ਦੁੱਖ ਹੈ, ਐਸਾ ਕਿਉਂ ਹੋ ਰਿਹਾ ਹੈ? ਦਰਅਸਲ ਬੋਧ ਹੀ ਨਹੀਂ, ਸਮਝ ਹੀ ਨਹੀਂ ਹੈ। ਜੇਕਰ ਦੁੱਖ ਦੀ ਸਮਝ ਹੁੰਦੀ ਤਾਂ ਉਸ ਨੂੰ ਸਮਝ ਆ ਜਾਂਦੀ ਕਿ ਜਨਮ ਦੁੱਖ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਐਸਾ ਫਰਮਾਨ ਕਰਦੇ ਹਨ ਕਿ ਬਹੁਤੀ ਮਨੁੱਖਤਾ ਪਰਮਾਤਮਾ ਦੀ ਸਮਝ ਤੋਂ ਬਿਨਾਂ ਜੀ ਰਹੀ ਹੈ। ਕਿਸੇ ਨੂੰ ਕੋਈ ਪਰਮਾਤਮਾ ਦੀ ਸਮਝ ਨਹੀਂ, ਹਨੇਰਾ ਹੀ ਹਨੇਰਾ ਜ਼ਿੰਦਗੀ ਬਣ ਗਈ ਹੈ, ਹਨੇਰਾ ਹੀ ਆਨੰਦ ਬਣ ਗਿਆ ਹੈ, ਹਨੇਰਾ ਹੀ ਸੁੱਖ ਬਣ ਗਿਆ ਹੈ। ਕਿਤਨਾ ਤਰਸ ਆਏਗਾ ਉਸ ਮਨੁੱਖ ਦੀ ਜ਼ਿੰਦਗੀ ਉੱਤੇ। ਭਟਕਣਾ ਹੀ ਜਿਸ ਦੀ ਜ਼ਿੰਦਗੀ ਬਣ ਜਾਏ, ਭਟਕਣਾ ਹੀ ਜਿਸ ਦੀ ਚਾਲ ਬਣ ਜਾਏ, ਟਕਰਾਓ ਹੀ ਜਿਸ ਦੇ ਜੀਵਨ ਦਾ ਆਧਾਰ ਬਣ ਜਾਏ, ਕਲਾ ਕਲੇਸ਼ ਹੀ ਜਿਸ ਦੀ ਜ਼ਿੰਦਗੀ ਦਾ ਲਕਸ਼ ਬਣ ਜਾਏ। ਕਿਤਨਾ ਤਰਸ ਆਏਗਾ, ਕਿਤਨੀ ਦਇਆ ਆਏਗੀ। ਇਸ ਦਇਆ ਨੂੰ ਹਿਰਦੇ ਵਿੱਚ ਧਾਰਨ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਦੀ ਧਰਤੀ ਤੋਂ ਚੱਲ ਪਏ ਹਨ। ਔਸ਼ਧੀਆਂ ਨਾਲ ਭਰਿਆ ਹੋਇਆ ਝੋਲਾ ਲੈ ਕੇ, ਆਪਣੇ ਹਿਰਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਔਸ਼ਧੀ ਰੱਖ ਕੇ ਕਿ ਜਗਤ ਇੱਕ ਰੋਗ ਹੈ, ਮਨੁੱਖ ਖੁਦ ਇੱਕ ਸਮੱਸਿਆ ਹੈ। ਸਾਰੀਆਂ ਸਮੱਸਿਆਵਾਂ ਦਾ ਸਮਾਧਾਨ ਲੈ ਕੇ ਨੌ ਖੰਡ ਪ੍ਰਿਥਵੀ ਦੇ ਭ੍ਰਮਣ ਲਈ ਚੱਲ ਪਏ ਹਨ ਧੰਨ ਗੁਰੂ ਨਾਨਕ ਪਾਤਸ਼ਾਹ। ਜਿੱਥੇ ਜਿੱਥੇ ਔਸ਼ਧੀ ਕਾਰਗਰ ਸਾਬਤ ਹੋਈ, ਮਨੁੱਖਤਾ ਦੀ ਜ਼ਬਾਨ ਵਿੱਚੋਂ ਨਿਕਲਿਆ ਬਾਬਾ ਵੈਦ ਰੋਗੀਆਂ ਦਾ। ਰੋਗ ਵਿਆਪਕ ਹੈ ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੈ ਸੱਚ ਬਿਨਾ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਸਤ ਸੰਸਾਰ ਰੋਗੀ ਹੈ। ਹੈਰਾਨਗੀ ਹੈ ਕਿ ਰੋਗ ਨੂੰ ਨਿਵਰਤ ਕਰਨ ਦੇ ਸਾਧਨ ਆਦਿ ਕਾਲ ਤੋਂ ਮਨੁੱਖਤਾ ਲੱਭਦੀ ਰਹੀ ਹੈ। ਆਯੁਰਵੇਦ, ਨੇਚਰਪੈਥੀ, ਹੋਮੋਪੈਥੀ, ਐਲੋਪੈਥਿਕ ਦਾ ਬੋਲਬਾਲਾ ਹੋਇਆ, ਪਰ ਇਹਨਾਂ ਦੇ ਹੁੰਦਿਆਂ ਹੋਇਆਂ ਵੀ ਰੋਗਾਂ ਦਾ ਵੀ ਬੋਲਬਾਲਾ ਹੈ। ਉਤਨੀ ਜ਼ੋਰ ਨਾਲ ਇਹ ਔਸ਼ਧੀਆਂ ਨਹੀਂ ਬੋਲ ਰਹੀਆਂ ਜਿਤਨੀ ਜ਼ੋਰ ਨਾਲ ਰੋਗਾਂ ਦੀ ਪੀੜਾ ਪ੍ਰਗਟ ਹੋ ਰਹੀ ਹੈ, ਰੋਗਾਂ ਦਾ ਰੁਦਨ ਪ੍ਰਗਟ ਹੋ ਰਿਹਾ ਹੈ। ਮੈਡੀਕਲ ਸਟੋਰ ਦਵਾਈਆਂ ਨਾਲ ਭਰੇ ਪਏ ਹਨ ਅਤੇ ਮਨੁੱਖ ਦੀ ਕਾਇਆ ਰੋਗਾਂ ਨਾਲ ਭਰੀ ਪਈ ਹੈ। ਐਸਾ ਨਹੀਂ ਕਿ ਰੋਗ ਮਨੁੱਖ ਨੂੰ ਚੰਬੜੇ ਹਨ, ਸਗੋਂ ਮਨੁੱਖ ਹੀ ਇੱਕ ਰੋਗ ਹੈ, ਮਨੁੱਖ ਹੀ ਇੱਕ ਸਮੱਸਿਆ ਹੈ। ਜੇਕਰ ਮਨੁੱਖ ਇੱਕ ਰੋਗ ਹੈ ਤਾਂ ਗੁਰਬਾਣੀ ਇਸ ਦਾ ਵਿਭਾਜਨ ਕਰਦੀ ਹੈ, ਦੋ ਹਿੱਸਿਆਂ ਵਿੱਚ ਇਸ ਨੂੰ ਵੰਡਦੀ ਹੈ। ਤਨ ਰੋਗ ਹੈ, ਮਨ ਰੋਗ ਹੈ। ਤਨ ਦੇ ਵਿੱਚ ਜੋ ਰੋਗ ਹੈ, ਅਨੰਤ ਬਿਮਾਰੀਆਂ ਹਨ। ਮਨ ਦੇ ਵਿੱਚ ਜੋ ਰੋਗ ਹੈ, ਅਨੰਤ ਚਿੰਤਾਵਾਂ ਅਤੇ ਸੋਗ ਹੈ। ਇੰਜ ਕਹਿ ਲਵੋ ਕਿ ਤਨ ਦੇ ਵਿੱਚ ਰੋਗ ਅਤੇ ਮਨ ਦੇ ਵਿੱਚ ਸੋਗ ਹੈ। ਅਨੰਤ ਚਿੰਤਾਵਾਂ ਦਾ ਜੋ ਸਮੂਹ ਹੈ ਉਹ ਹੈ ਸੋਗ। ਅਨੰਤ ਬਿਮਾਰੀਆਂ ਦਾ ਜੋ ਇਹ ਇਕੱਠ ਹੈ ਉਹ ਹੈ ਰੋਗ। ਇਹ ਚੱਲਦਾ ਫਿਰਦਾ ਮਨੁੱਖ ਇੰਜ ਅੰਦਾਜ਼ਾ ਲਾ ਲਵੋ ਕਿ ਰੋਗ ਚੱਲਦਾ ਪਿਆ ਹੈ, ਸੋਗ ਚੱਲ ਰਿਹਾ ਹੈ। ਦੋ ਮਨੁੱਖ ਕਿਧਰੇ ਮਿਲਣ ਤਾਂ ਰੋਗਾਂ ਦਾ ਮਿਲਾਪ ਹੋਇਆ, ਸੋਗਾਂ ਦਾ ਮਿਲਾਪ ਹੋਇਆ ਹੈ। ਉਹਨਾਂ ਦੀ ਗੱਲਬਾਤ ਵਿੱਚ ਰੋਗ ਹੀ ਪ੍ਰਗਟ ਹੋਣਗੇ, ਆਪਣੀਆਂ ਆਪਣੀਆਂ ਸਮੱਸਿਆਵਾਂ ਹੀ ਪ੍ਰਗਟ ਹੋਣਗੀਆਂ। ਇੱਕ ਨੇ ਆਪਣਾ ਸੋਗ ਦੱਸਣਾ ਹੈ, ਇੱਕ ਨੇ ਆਪਣਾ ਰੋਗ ਦੱਸਣਾ ਹੈ। ਇਹ ਤਾਂ ਸੱਚਾਈ ਹੈ ਕਿ ਰੋਗ ਹੀ ਰੋਗ ਨਾਲ ਮਿਲਿਆ, ਸੋਗ ਹੀ ਸੋਗ ਨਾਲ ਮਿਲਿਆ। ਦੇਖਣ ਨੂੰ ਤਾਂ ਇੰਜ ਦਿਖਾਈ ਦੇਵੇਗਾ ਕਿ ਮਿੱਤਰ ਮਿੱਤਰ ਨਾਲ ਮਿਲਿਆ ਹੈ, ਪਰ ਗੁਰਬਾਣੀ ਦੀ ਰੋਸ਼ਨੀ ਵਿੱਚ ਦੇਖੋ ਤਾਂ ਰੋਗ ਦਾ ਹੀ ਰੋਗ ਨਾਲ ਮਿਲਣ ਹੋਇਆ ਹੈ। ਅਤੇ ਜੇ ਮਨੁੱਖ ਦੇ ਅੰਤਸ਼ਕਰਨ ਵਿੱਚ ਝਾਤ ਮਾਰ ਕੇ ਦੇਖੀਏ ਤਾਂ ਰੋਗਾਂ ਦੇ ਭੰਡਾਰ ਤੋਂ ਬਿਨਾਂ ਹੋਰ ਹੈ ਹੀ ਕੀ? ਇੱਕ ਰੋਗ ਦੂਸਰੇ ਰੋਗ ਨੂੰ ਮਿਲਦਾ ਪਿਆ ਹੈ, ਇੱਕ ਚਿੰਤਾ ਦੂਸਰੀ ਚਿੰਤਾ ਨੂੰ ਮਿਲ ਰਹੀ ਹੈ। ਦੁੱਖ ਕੀਆਂ ਪੰਡਾਂ ਖੁੱਲੀਆਂ, ਸੁੱਖ ਨਾ ਨਿਕਲਿਓ ਕੋਏ। ਹਰ ਮਨੁੱਖ ਦੁੱਖਾਂ ਦੀ ਪੰਡ ਹੈ। ਜਰਾ ਖੋਲੀਏ ਤਾਂ ਰੰਚਕ ਮਾਤਰ ਵੀ ਸੁੱਖ ਨਹੀਂ ਲੱਭਦਾ, ਦੁੱਖ ਹੀ ਦੁੱਖ ਹੈ। ਕਈ ਦਫਾ ਚਿੰਤਕ ਗੁਰਮਤਿ ਨੂੰ ਸਮਝਣ ਵਾਲੇ ਹੈਰਾਨ ਹਨ ਕਿ ਇਤਨਾ ਦੁੱਖ ਹੈ, ਇਤਨੇ ਰੋਗ ਹਨ ਕਿ ਮਨੁੱਖ ਜੀ ਕਿਸ ਤਰ੍ਹਾਂ ਲੈਂਦਾ ਹੈ, ਕਿਵੇਂ ਜੀ ਲੈਂਦਾ ਹੈ? ਇੱਕੋ ਹੀ ਜਵਾਬ ਹੈ, ਆਸ਼ਾ ਕਰਕੇ ਜੀ ਲੈਂਦਾ ਹੈ। ਅੱਜ ਦੁੱਖ ਹੈ, ਸ਼ਾਇਦ ਕੱਲ੍ਹ ਨਾ ਹੋਵੇ। ਸਭ ਭਰਮ ਵਿੱਚ ਜੀ ਰਹੇ ਹਨ। ਅੱਜ ਦੁੱਖ ਹੈ, ਕੱਲ੍ਹ ਵੀ ਦੁੱਖ ਹੈ, ਪਰਸੋਂ ਵੀ ਦੁੱਖ ਹੈ, ਅੰਤਮ ਸਮੇਂ ਤੱਕ ਦੁੱਖ ਹੈ। ਪਰ ਮਨੁੱਖ ਜੀ ਲੈਂਦਾ ਹੈ ਸੁੱਖ ਦੀ ਆਸ਼ਾ ਵਿੱਚ, ਦੁੱਖ ਵਿੱਚ ਜੀ ਲੈਂਦਾ ਹੈ ਸਿਰਫ ਸੁੱਖ ਦੀ ਆਸ਼ਾ ਵਿੱਚ। ਜਿਉਂਦਾ ਤਾਂ ਦੁਖੀ ਹੈ, ਆਸ਼ਾ ਸਿਰਫ ਸੁੱਖ ਦੀ ਹੁੰਦੀ ਹੈ। ਇਸ ਵਾਸਤੇ ਬਾਣੀ ਦਾ ਇਹ ਮਹਾਂਵਾਕ ਹੈ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬਦਕਾਰੀ। ਆਸ਼ਾ ਦਾ ਇੱਕ ਵੱਡਾ ਬੰਧਨ ਹੈ, ਇਸ ਤੋਂ ਛੁਟਕਾਰਾ ਹੋਣਾ ਕਠਿਨ ਹੈ। ਆਸ਼ਾ ਕਰਕੇ ਜਿਹੜੇ ਧਾਰਮਿਕ ਕਰਮ ਕੀਤੇ ਉਹ ਵੀ ਬੰਧਨ ਬਣਨਗੇ। ਸ਼ਾਇਦ ਇਹ ਸੁੱਖ ਦੇਣ, ਉਹ ਸੁੱਖ ਦੇਣ, ਪਰ ਕੌਣ ਦੱਸੇ ਕਿ ਆਸ਼ਾ ਹੀ ਦੁੱਖ ਹੈ। ਆਸ਼ਾ ਕਰਕੇ ਜੋ ਕੀਤਾ ਉਸ ਵਿੱਚ ਕਿਸ ਤਰ੍ਹਾਂ ਸੁੱਖ ਹੋਵੇਗਾ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਫਰਮਾਨ ਹੈ, ਆਸ਼ਾ ਵਿੱਚ ਅਤ ਦੁੱਖ ਘਣਾ ਮਨਮੁਖ ਚਿਤ ਲਾਇਆ। ਜਿਸ ਨੇ ਆਪਣੇ ਮਨ ਨੂੰ ਸਾਹਮਣੇ ਰੱਖਿਆ ਹੈ, ਆਪਣੀ ਸੋਚ ਨੂੰ ਸਾਹਮਣੇ ਰੱਖਿਆ ਹੈ, ਕੀ ਉਹ ਸਾਰਾ ਜੀਵਨ ਸਿਰਫ ਆਸ਼ਾ ਵਿੱਚ ਬਤੀਤ ਕਰਦਾ ਹੈ? ਨਹੀਂ, ਉਹ ਸਾਰਾ ਜੀਵਨ ਦੁੱਖ ਵਿੱਚ ਬਤੀਤ ਕਰਦਾ ਹੈ, ਕਿਉਂਕਿ ਸੁੱਖ ਦੀ ਤਾਂ ਸਿਰਫ ਆਸ਼ਾ ਹੈ।
ਕੋਲ ਤਾਂ ਉਸਦੇ ਦੁੱਖ ਹੀ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮਨੁੱਖ ਰੋਗ ਹੈ ਅਤੇ ਇਹ ਰੋਗ ਦੋ ਹਿੱਸਿਆਂ ਵਿੱਚ ਪ੍ਰਗਟ ਹੁੰਦਾ ਹੈ, ਤਨ ਦੇ ਤਲ ਤੇ ਰੋਗ ਬਣ ਕੇ, ਮਨ ਦੇ ਤਲ ਤੇ ਸੋਗ ਬਣ ਕੇ। ਕੀ ਜੀਵਨ ਭਰ ਰੋਗ ਅਤੇ ਸੋਗ ਵਿੱਚ ਜਿਉਣਾ ਹੀ ਮਨੁੱਖ ਦਾ ਪ੍ਰਾਲਬਧ ਹੈ, ਮਨੁੱਖ ਦਾ ਭਵਿੱਖ ਹੈ? ਇਹੀ ਮਨੁੱਖ ਹੈ ਜੋ ਰੋਗ ਵਿੱਚ ਜੀਵੇ, ਸੋਗ ਵਿੱਚ ਜੀਵੇ। ਚਿੰਤਾਵਾਂ ਅਤੇ ਪੀੜਾਂ ਇਤਨੀਆਂ ਹਨ, ਇਤਨਾ ਬੋਝ ਹੈ, ਕਿ ਇਹੀ ਮਨੁੱਖ ਦੇ ਹਿੱਸੇ ਆਇਆ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਅਸੀਂ ਹੁਣ ਆਪਣਾ ਘਰ ਉੱਥੇ ਬਣਾਇਆ ਹੈ ਜਿੱਥੇ ਜੰਮਣਾ ਕੋਈ ਨਹੀਂ, ਮਰਨਾ ਕੋਈ ਨਹੀਂ, ਬੁਢੇਪਾ ਕੋਈ ਨਹੀਂ। ਜਨਮ ਹੈ ਤਾਂ ਦੁੱਖ ਹੈ, ਜੀਵਨ ਹੈ ਤਾਂ ਦੁੱਖ ਹੈ, ਮਰਨ ਹੈ ਤਾਂ ਦੁੱਖ ਹੈ। ਇਹਨਾਂ ਰੋਗਾਂ ਤੋਂ ਅਤੇ ਇਹਨਾਂ ਚਿੰਤਾਵਾਂ ਤੋਂ ਕਿਵੇਂ ਛੁਟਕਾਰਾ ਹੋਵੇ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਵਿਸ਼ਵੰਬਰ ਨੇ ਜਿਸ ਆਵਾਜ਼ ਨਾਲ ਪੁਕਾਰਿਆ ਸੀ, ਬਾਬਾ ਵੈਦ ਰੋਗੀਆਂ ਦਾ, ਤਾਂ ਰੋਗ ਜਨਮ ਤੋਂ ਹੈ, ਰੋਗ ਜੀਵਨ ਹੈ, ਰੋਗ ਮਰਨ ਹੈ, ਕਿਵੇਂ ਛੁਟਕਾਰਾ ਹੋਵੇ? ਗੁਰੂ ਨਾਨਕ ਪਾਤਸ਼ਾਹ ਕਿਸ ਢੰਗ ਨਾਲ ਇਲਾਜ ਕਰਦੇ ਸਨ? ਰੋਗ ਸੋਗ ਦੁਖ ਜਰਾ ਮਰਾ, ਹਰ ਜਨ ਹੈ ਨਹੀਂ ਨਿਕਟਾਨੀ। ਰੋਗ ਜਨਮ ਮਰਨ ਸਭ ਮਿਟ ਜਾਂਦਾ ਹੈ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਇੱਕ ਵਰਤਮਾਨ ਵਿੱਚ ਆਉਂਦਿਆਂ ਅਗਲਾ ਜਨਮ ਨਹੀਂ ਹੋਵੇਗਾ, ਮਰਨ ਨਹੀਂ ਹੋਵੇਗਾ। ਇਹ ਜੋ ਜਿਹੜਾ ਜੀਵਨ ਕੋਲ ਹੈ, ਇਸ ਤੋਂ ਮਨੁੱਖ ਉੱਚਾ ਉੱਠ ਜਾਏਗਾ ਅਤੇ ਭਗਵਾਨ ਪ੍ਰਗਟ ਹੋ ਜਾਏਗਾ। ਇਹੀ ਇੱਕ ਸਾਧਨ ਹੈ, ਇਹੀ ਔਸ਼ਧੀ ਹੈ। ਇਹੀ ਔਸ਼ਧੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਭ੍ਰਮਣ ਕਰਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੰਡਦੇ ਰਹੇ, ਵੰਡਦੇ ਰਹੇ। ਧਰਮ ਦੀ ਇਹ ਮਹਾਨ ਸਾਧਨਾ ਸਾਰੀ ਦੁਨੀਆ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਕਰਾਉਂਦੇ ਰਹੇ, ਦੱਸਦੇ ਰਹੇ ਅਤੇ ਲੋਕਾਂ ਨੂੰ ਰੋਗ ਅਤੇ ਸੋਗ ਤੋਂ ਕੱਢਦੇ ਰਹੇ। ਇਸ ਵਾਸਤੇ ਜਿਹੜੇ ਮਨੁੱਖ ਸਾਧਨਾ ਕਰਕੇ ਵਰਤਮਾਨ ਵਿੱਚ ਜੀਵੇ ਅਤੇ ਵਰਤਮਾਨ ਨੂੰ ਜ਼ਿੰਦਗੀ ਵਿੱਚ ਪ੍ਰਗਟ ਕੀਤਾ, ਉਹਨਾਂ ਸਾਰਿਆਂ ਦੀ ਜ਼ੁਬਾਨ ਤੋਂ ਇੱਕੋ ਬੋਲ ਨਿਕਲਿਆ, ਬਾਬਾ ਵੈਦ ਰੋਗੀਆਂ ਦਾ, ਬਾਬਾ ਵੈਦ ਰੋਗੀਆਂ ਦਾ, ਬਾਬਾ ਵੈਦ ਰੋਗੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।